ਦੋ ਹਜ਼ਾਰ ਪੱਚੀ ਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ੰਕਰ ਵਿਖੇ ਰਾਣੀ ਲਕਸ਼ਮੀ ਬਾਈ ਸਕੀਮ ਅਧੀਨ ਕਰਾਟੇ ਚੈਂਪੀਅਨਸ਼ਿਪ ਹੋਈ, ਜਿਸ ਵਿੱਚ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੇ ਭਾਗ ਲਿਆ।
ਸਾਰਿਆਂ ਨੂੰ ਮੈਂ ਹਾਂ ਗੋਬਿੰਦ ਰਾਏ। ਨਕੋਦਰ ਬਲਾਕ ਦੋ ਦੇ ਵਿੱਚ ਇਸ ਵੇਲੇ ਅਸੀਂ ਸ਼ੰਕਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਰਾਣੀ ਲਕਸ਼ਮੀ ਬਾਈ ਕਰਾਟੇ ਪ੍ਰਤੀਯੋਗਤਾ ਜਿਹੜੀ ਹੋਣ ਜਾ ਰਹੀ ਆ ਬਲਾਕ ਲੈਵਲ ਦੀ, ਜੋ ਪਿਛਲੇ ਕਈ ਦਿਨਾਂ ਤੋਂ ਸਰਕਾਰੀ ਸਕੂਲਾਂ ਵਿੱਚ ਲੜਕੀਆਂ ਨੂੰ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਸੀ, ਉਹਦੇ ਵਿੱਚ ਅ, ਇਸ ਸਕੂਲ ਦੇ ਵਿੱਚ ਬਲਾਕ ਲੈਵਲ ਦੇ ਕੰਪੀਟੀਸ਼ਨ ਹੋਣਗੇ। ਸ਼ੁਰੂ ਕਰ ਦਿਓ ਫਾਈਟ ਜਦੋਂ ਮੈਂ ਸ਼ੁਰੂ ਕਰਾਉਂਗਾ। ਸ਼ਾਬਾਸ਼, ਬਸ ਸਟਾਪ। ਅੱਜ ਬੈਠ। ਹਾਂਜੀ ਮੈਮ, ਫੋਟੋ ਤੇ ਜਾ ਮਾਇਗਰੀ ਨਹੀਂ ਹੈ, ਠੀਕ ਹੈ? ਇਸ ਤੇ ਮੁਆਸ਼ੀ ਪੂਰਾ ਮੁਆਸ਼ੀ ਤਿੰਨ ਤਿੰਨ ਪੁਆਇੰਟ, ਠੀਕ ਹੈ ਜੀ। ਯੋਕੋ ਵਜ਼ਾਰੀ ਐਂਡ ਇਪੋਨ ਤਿੰਨ। One minute.
ਹਰਮਨ, ਬਸ ਇੱਕ ਇੱਕ ਮਿੰਟ ਦੀ ਆਦੇ ਆਦੇ ਹੁਣ ਬਣਾ, ਇੱਕ ਇੱਕ ਮਿੰਟ ਦੀ ਬਣਾ ਕੇ ਬਸ ਫੋਟੋ ਖਿੱਚਦੇ ਦੋ ਚਾਰ।
ਸ਼ਮਰੇ ਫਿਰ ਆਕਾ ਆਓ, ਇੱਧਰ ਦੇਖੋ ਰੇ ਹਮੇ। ਸ਼ਾਬਾਸ਼ ਸ਼ਾਬਾਸ਼, ਲੋ। ਸ਼ਾਬਾਸ਼ ਸ਼ਾਬਾਸ਼, ਸਟਾਪ ਸਟਾਪ, ਫਾਈਟ ਕਰੋ ਚੱਜ ਨਾਲ।
ਏਦਾਂ ਦਾ ਯਾਰ।
ਸਟਾਪ, ਇੱਧਰ ਆਓ। ਆਇਓ ਮੈਂ ਇੱਕ ਵੀਡੀਓ। ਹਾਂਜੀ ਹਾਂਜੀ, ਨਹੀਂ, ਇੱਕ ਇਹਦਾ ਹੱਥ ਨਹੀਂ ਜਾਣਾ।
ਬੱਚਿਆਂ ਨੂੰ ਮੂਹਰੇ ਹਨਾ।
ਮੈਂ ਆ ਜਾਣਾ।
ਬਾਅਦ ਸਮਝ।
ਹਾਂਜੀ, ਇੱਧਰ ਆਓ।
ਤਾਂ ਮੈਂ ਪਹਿਲੇ ਸ਼ੁਰੂ। ਸਤਿ ਸ਼੍ਰੀ ਅਕਾਲ। ਅੱਜ ਸ਼ੰਕਰ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਲਾਕ ਨਕੋਦਰ ਦੋ ਵਿੱਚ ਕਰਾਟੇ ਚੈਂਪੀਅਨਸ਼ਿਪ ਹੋਈ। ਰਾਣੀ ਲਕਸ਼ਮੀ ਬਾਈ ਅਧੀਨ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਸਕੂਲਾਂ ਨੇ, ਛੱਤੀ ਸਕੂਲਾਂ ਨੇ ਭਾਗ ਲਿਆ। ਬੜਾ ਹੁੰਮ ਹੁਮਾ ਕੇ ਇਹ ਮੁਕਾਬਲਾ ਹੋਇਆ। ਮੈਡਮ ਸ਼੍ਰੀਮਤੀ ਦਮਨਜੀਤ ਕੌਰ, ਬਲਾਕ ਇੰਚਾਰਜ ਨਕੋਦਰ, ਉਹਨਾਂ ਦੀ ਅਗਵਾਈ ਵਿੱਚ ਛੱਤੀ ਸਕੂਲਾਂ ਨੇ ਬੜਾ ਹੀ ਹੁੰਮ ਹੁਮਾ ਕੇ ਇਸ ਕਰਾਟੇ ਚੈਂਪੀਅਨਸ਼ਿਪ ਵਿੱਚ ਭਾਗ ਲਿਆ ਅਤੇ ਇਸ ਮੁਕਾਬਲੇ ਨੂੰ ਕਰਾਉਣ ਦੇ ਵਿੱਚ ਸ਼੍ਰੀ ਗੋਬਿੰਦ ਰਾਏ ਜੀ ਨਕੋਦਰ ਤੋਂ ਕਰਾਟੇ ਕੋਚ, ਉਹਨਾਂ ਨੇ ਭਾਗ ਲਿਆ। ਚੈਂਪੀਅਨਸ਼ਿਪ ਕਰਵਾਈ। ਇਸ ਟੂਰਨਾਮੈਂਟ ਦੇ ਵਿੱਚ ਜੇਤੂ ਖਿਡਾਰੀ ਜਿਹੜੇ ਹੈ, ਕੱਲ੍ਹ ਤੋਂ ਜਲੰਧਰ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਟੂਰਨਾਮੈਂਟ ਵਿੱਚ ਭਾਗ ਲੈਣਗੇ। ਧੰਨਵਾਦ।